ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਈਂ ਪੂਈਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਬਾ ਨਰਿੰਦਰ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਬਾਕੀ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ ਇਸ ਥਾਂ ਟਿਕਾਣੇ ਤੇ, ਵੈਸੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਅਦਰਵਾਈਜ਼ ਤਰਨਤਾਰਨ ਤੋਂ ਜਿਹੜੀ ਸੜਕ ਸ੍ਰੀ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵਈਂ ਪੂਈਂ ਅੱਡਾ ਜਾਂ ਖਡੂਰ ਸਾਹਿਬ ਮੋੜ ਆਉਂਦਾ, ਉੱਥੋਂ ਇੱਕ ਸੜਕ ਨਿਕਲਦੀ ਆ ਜਿਹੜੀ ਸ਼ਹੀਦ ਬਾਬਾ ਮੱਲਾ ਜੀ ਗੁਰਦੁਆਰਾ ਸਾਹਿਬ ਨੂੰ ਆਉਂਦੀ ਹੈ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਬਾਬਾ ਨਰਿੰਦਰ ਸਿੰਘ ਹੋਣਾਂ ਦਾ ਘਰ। ਸੋ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ ਆਪਾਂ ਇਸ ਘਰੋਂ, ਪਸ਼ੂ ਘਰੇ ਵੀ ਰੱਖਿਆ, ਸ਼ੌਂਕ ਦੇ ਨਾਲ ਬਾਬਾ ਜੀ ਹੋਰੀ ਪਸ਼ੂ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਵੀ ਕਰਦੇ ਆ। ਕਦੇ ਕਦੇ ਕੋਈ ਚੰਗਾ ਨਗ ਮਿਲੇ, ਸ਼ੌਂਕੀਆ ਨਗ, ਤੇ ਬਿਲਕੁਲ ਲਿਆਉਂਦੇ ਆ ਤੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕ HF breed ਦੇ ਵਿੱਚ ਵਹਿੜ ਤੁਹਾਨੂੰ ਵੱਛੀ ਦਿਖਾਵਾਂਗੇ, ਬਹੁਤ ਪਿਆਰੀ ਵਹਿੜ ਆ। ਸੋ ਮਿਲਕ ਦੀ ਗੱਲ ਕਰ ਲਈਏ ਤੇ ਇੱਕ ਸਾਰੇ ਖਿਡਾਰੀ ਭਰਾਵਾਂ ਨੇ, ਪਸ਼ੂ ਪਾਲਕ ਵੀਰਾਂ ਨੇ ਜਾਂ ਬਿਲਕੁਲ ਬਰੀਡਰ ਭਰਾਵਾਂ ਨੇ ਅੰਦਾਜ਼ਾ ਲਾ ਲੈਣਾ, ਠੀਕ ਹੈ ਜੀ, ਕਿੰਨੇ ਕੁ ਮਿਲਕ ਵਾਲੀ ਇਹ ਵਹਿੜ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਇਸ ਵਕਤ ਤਕਰੀਬਨ ਕੋਈ ਬੌਲੇ ਤੇ ਚੱਲਣ ਡਈ ਆ। ਸ਼ੁਰੂਆਤੀ ਟਾਈਮ ਦੇ ਵਿੱਚ ਹੁਣ ਕਿੰਨਾ ਬੌਲਾ ਇਹਦੇ ਥੱਲੇ ਮੌਕੇ ਤੇ ਮੌਜੂਦ, ਉਹ ਪ੍ਰੋਪਰ ਆਪਾਂ ਡਿਟੇਲ ਬਾਬਾ ਜੀ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਸਭ ਤੋਂ ਪਹਿਲਾਂ ਤੁਸੀਂ ਨੋਟ ਕਰ ਲਓ, 6 ਅਪ੍ਰੈਲ, ਤੇ ਸਮਾਂ ਕੋਈ ਅੱਜ ਮਾਰਨਿੰਗ ਦੋਸਤੋ 8:30 9 ਕੁ ਵਜੇ ਦਾ ਮਾਰਨਿੰਗ ਦਾ ਟਾਈਮ ਆ। ਸੋ ਹੋ ਸਕਿਆ ਵਿੱਚ ਤੇ ਧਾਰਾ ਧੂਰਾ ਮਾਰ ਕੇ ਆਪਾਂ ਤਸੱਲੀ ਦੇ ਨਾਲ ਚੁਆਈ ਤੁਹਾਨੂੰ ਕਰਕੇ ਜ਼ਰੂਰ ਦਿਖਾ ਦਿਆਂਗੇ। ਅੱਗੇ ਕਿਸੇ ਭਰਾ ਫਾਰਮਰ ਭਰਾ ਨੇ, ਠੀਕ ਆ ਜੀ, ਪਸ਼ੂ ਪਾਲਕ ਵੀਰ ਨੇ, ਚਾਹੇ ਸਮਾਲ ਫਾਰਮ ਦੇ ਵਿੱਚ ਚਾਹੇ ਇੱਕ ਲਾਰਜ ਫਾਰਮ ਦੇ ਵਿੱਚ, ਇਹੋ ਜਿਹਾ ਨਗੀਨਾ, ਬੇਸ਼ੁਮਾਰ ਕੀਮਤੀ ਨਗੀਨਾ ਕਿਸੇ ਭਰਾ ਨੇ ਆਪਣੇ ਪਸ਼ੂਆਂ ਦੇ ਵਿੱਚ ਐਡ ਕਰਨਾ ਤਾਂ ਤੁਸੀਂ ਜਿਹੜੀ ਖਰੀਦਦਾਰੀ ਦੇ ਲਈ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੀ। ਕਰਦੇ ਆ ਪੂਰੀ ਗੱਲਬਾਤ। ਵੈਸੇ ਖਡੂਰ ਸਾਹਿਬ ਦੀ ਦੂਰੀ ਤਕਰੀਬਨ ਇਥੋਂ 5-4 ਕਿਲੋਮੀਟਰ ਦੀ ਰਹਿ ਜਾਂਦੀ ਆ। ਗੋਇੰਦਵਾਲ ਸਾਹਿਬ ਵੀ ਅੱਗੇ ਤਕਰੀਬਨ ਇਥੋਂ 15 ਕੁ ਕਿਲੋਮੀਟਰ ਆ ਤੇ ਤਰਨਤਾਰਨ ਸਾਹਿਬ ਦੀ ਦੂਰੀ ਕੋਈ 15-14 ਕਿਲੋਮੀਟਰ ਦੀ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਬਾ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਘਰ ਪਹੁੰਚਣ ਤੇ। ਸਾਰੇ ਵੀ ਜਿੰਨੇ ਮੇਰੇ ਵੀਰ ਭਰਾ ਭੈਣਾਂ ਸਾਰੇ ਵੀ ਰਾਜ ਸੰਧੂ ਚੈਨਲ ਨੂੰ ਦੇਖਦੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਮਹਾਰਾਜ ਸਾਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਗੁਰਸਿੱਖੀ ਜੀਵਨ ਨਾਮ ਦੀ ਦਾਤ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ੇ। ਤੇ ਜਿੰਨੇ ਵੀ ਭੈਣ ਭਰਾ ਸਾਰੇ ਰਾਜ ਸੰਧੂ ਚੈਨਲ ਵੇਖਦੇ ਆ, ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਚੈਨਲ ਨੂੰ। ਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਹੋਰ ਬਾਬਾ ਜੀ, ਸਿਹਤ ਸੂਤ ਤੰਦਰੁਸਤ ਪੂਰੀ?
ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਭੈਣ ਭਰਾਵਾਂ ਦੇ ਨਾਲ ਤੁਹਾਡਾ ਵੀ ਇੱਕ ਸ਼ੌਂਕ ਦੇ ਨਾਲ ਜਿਹੜਾ ਪਸ਼ੂ ਖਰੀਦਣਾ, ਵੈਸੇ ਨਹੀਂ ਹੈਗਾ ਵੀ ਨਾਰਮਲ ਕੋਈ ਦੋ ਚਾਰ ਪਸ਼ੂ ਇੱਧਰੋਂ ਉੱਧਰੋਂ ਜਾਂ ਜਿਵੇਂ ਉਹ ਜਾਂ ਮਿਲਿਆ ਤੇ ਲਿਆ ਕੇ ਸਾਹਮਣੇ ਪੇਸ਼ ਕਰ ਦੇਣਾ।
ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ ਚੀਜ਼ ਹੀ ਲਿਆਈ ਦੀ ਹੈ ਜੀ।
ਹਾਂ
ਇਹ ਤੇ ਤੋਹਫਾ ਹੀ ਮਹਾਰਾਜ ਗੁਰੂ ਰਾਮਦਾਸ ਨੇ, ਵੇਖ ਲਓ ਵੀ ਬਿਜਲੀ ਘਰ ਬਣਿਆ ਜੇ।
ਹਾਂ, ਬਹੁਤ ਖੂਬਸੂਰਤ ਹੈ।
ਹਾਂ, ਨਾਰਾਂ ਤੇ ਵੇਖੋ, ਇਹ ਇਹ ਖੁਦ ਹੈਗੀ ਜੇ ਡੈਨਮਾਰਕ ਦੀ, ਆਪਾਂ ਜਿੰਨਾਂ ਕੋਲ ਲਿਆਂਦੀ ਆ।
ਹਾਂ, ਠੀਕ ਹੈ ਜੀ,
ਨੰਬਰ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਦੀ ਆ।
ਠੀਕ ਹੈ।
ਤੇ ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਵੇਖ ਲਓ।
ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ।
ਹਾਂ,
ਤੇ ਸਭ ਤੋਂ ਪਹਿਲਾਂ ਬਾਬਾ ਜੀ ਇੰਨੀ ਗੱਲ ਦੱਸ ਦਈਏ ਵੀ ਜਿਹੜੀ ਇਹ ਵੱਛੀ ਆਪਣੇ ਕੋਲ ਸੂਆ ਕਿੰਨਵਾਂ ਸੂਈ ਹੋਊਗੀ ਇਹ?
ਇਹ ਦੂਜੇ ਸੂਏ ਸੂਈ ਜੇ, ਤੇ ਕੱਲ ਰਾਤ ਇਹ ਸੂਈ ਜੇ 2 ਵਜੇ, ਤੇ 6 ਵਜੇ ਇਹਨੇ ਜੇਰ ਪਾਤੀ ਆ।
ਦੂਜਾ ਸੂਆ। ਠੀਕ ਹੈ ਜੀ, ਠੀਕ ਹੈ,
ਜੇਰ ਦੀ ਵੀ ਆਪਾਂ ਫੋਟੋ ਖਿੱਚੀ ਆ, ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਹੈ ਜੀ।
ਤੇ ਮਗਰ ਵੱਛਾ ਜੇ।
ਵੱਛਾ ਮਗਰ ਆ। ਲਓ ਵੀ ਠੀਕ ਆ।
ਹਾਂ, ਵੱਛਾ ਵੀ ਚੰਗੀ ਬਰੀਡ ਦਾ ਵਾ, ਚਲੋ ਵੱਛੀ ਦੇ ਦਿੰਦੀ ਵਧੀਆ ਗੱਲ ਸੀ।
ਵੈਸੇ ਹੁਣ ਤੱਕ ਤਕਰੀਬਨ ਕੋਈ 3-4 ਚਵਾਈਆਂ ਹੋ ਹੀ ਗਈਆਂ ਨੇ।
ਹਾਂਜੀ, ਤੇ ਜੇ ਹੁਣ ਚੌਥੇ ਡੰਗ ਦੀ ਹੋਣੀ ਆ ਜੀ, ਆ ਵੀਡੀਓ ਦਾ ਕਰਕੇ ਉਸ ਤਰ੍ਹਾਂ ਤੇ ਸਵੇਰੇ ਕਰ ਲੈਣੀ।
ਠੀਕ ਆ।
ਤੇ ਇਹਨਾਂ ਦੀ 26-27 ਕਿਲੋ ਬੌਲਾ ਜੇ ਦੋਵਾਂ ਟਾਈਮਾਂ ਦਾ।
ਤੇ ਬੋਲਾ ਨਾਰਮਲੀ ਕਿੰਨਾ ਕੁ ਕਾਊਂਟ ਕੀਤਾ ਆਪਾਂ? 26-27 ਕਿਲੋ।
ਹਾਂਜੀ, ਇਹ ਹੁਣ
ਲਓ ਵੀ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਧਿਆਨ ਇੱਧਰ ਮਰਵਾ ਦਈਏ ਤੁਹਾਡਾ, ਠੀਕ ਆ ਜੀ। 26-27 ਕਿਲੋ ਬੋਲੇ ਤੋਂ ਸਟਾਰਟਿੰਗ ਆ। ਅੱਜ ਚੌਥੇ ਟਾਈਮ ਦੀ ਚੌਥੇ ਡੰਗ ਦੀ ਜਿਹੜੀ ਚਵਾਈ ਹੋਊਗੀ।
ਹਾਂਜੀ
ਮਗਰ ਵੱਛਾ ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਤੁਹਾਨੂੰ ਦਿਖਾ ਦਿੰਨੇ ਆ। ਜੇਰ ਦੀ ਪ੍ਰੋਪਰ ਵੀਡੀਓ ਮਿਲੂਗੀ। ਸੋ ਕਈ ਵਾਰ ਭਰਾਵਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ, ਇਸ ਕਰਕੇ ਉਹਦੀ ਫੋਟੋ ਜਾਂ ਵੀਡੀਓ ਕਲਿੱਪ ਉਹ ਬਾਬਾ ਜੀ ਹੋਰਾਂ ਦੇ ਕੋਲ ਹੈਗਾ। ਸੋ ਮਗਰ ਵੱਛਾ ਮੇਲ ਕਾਫ ਆ। ਸੋ ਹੈ ਦੋਸਤੋ ਡੈਨਮਾਰਕ ਸੀਮਨ ਦੀ ਆ, ਠੀਕ ਆ ਜੀ। ਬਟ ਇਹ ਕਲੀਅਰ ਨਹੀਂ ਆਪਾਂ ਕਰ ਸਕਦੇ ਵੀ ਡੈਨਮਾਰਕ 40 120 ਦੀ ਆ, 26 ਦੀ ਆ, 32 ਦੀ ਆ, 38 ਦੀ ਆ, ਠੀਕ ਆ ਜੀ। ਤੇ ਉਹ ਮੇਰੇ ਪਾਰਖੂ ਭਰਾ ਆਪ ਤੁਸੀਂ ਜੱਜਮੈਂਟ ਕਰ ਲਿਓ, ਹੈ ਡੈਨਮਾਰਕ ਸੀਮਨ ਦੀ ਆ, ਠੀਕ ਆ ਜੀ। ਤੇ ਕੱਦ ਹਾਈਟ ਦੀ ਫੁੱਲ ਬਟਾ ਫੁੱਲ ਵੱਡੀ ਆ। ਜਿਵੇਂ ਆਪਾਂ ਨਾਰਮਲੀ ਇਹੋ ਜਿਹੇ ਹਵਾਨੇ ਚੱਡੇ ਵੇਖ ਕੇ ਸਾਰੇ ਭੈਣ ਭਰਾਵਾਂ ਨੂੰ ਨੋਟ ਕਰਾ ਦਈਦਾ ਵੀ ਜਿਵੇਂ ਨਾ ਪੰਡਾ ਹੀ ਪਾਈ ਫਿਰਦੀ ਉਹ ਗੱਲਬਾਤ ਆ।
ਹਾਂਜੀ
ਸੋ ਵਾਕਈ ਜਿਹੜੀਆਂ ਪੰਡਾ ਪਾਈ ਫਿਰਦੀ ਆ ਕਰਮਾਂ ਵਾਲੀ, ਬਹੁਤ ਸੋਹਣਾ ਹਵਾਨਾ ਚੱਡਾ ਲੇਵਾ, ਬੈਕ ਅਡਰ ਸਾਈਜ਼ ਪੂਰਾ ਜਾਨਦਾਰ ਤੇ ਸ਼ਾਨਦਾਰ, ਸੋਹਣੀ ਕੁਆਲਿਟੀ ਦੇ ਵਿੱਚ ਹਵਾਨਾ ਲੇਵਾ। ਸੋ ਕਾਫੀ ਪਸੰਦ ਆਊਗਾ ਭਰਾਵਾਂ ਨੂੰ। ਤੇ ਬਾਬਾ ਜੀ ਵੈਸੇ ਜੇਕਰ ਆਪਾਂ ਥਣਾਂ ਦੀ ਵੀ ਇਹਦੀ ਗੱਲ ਕਰ ਲਈਏ, ਤਕਰੀਬਨ ਵੈਸੇ ਤੁਸੀਂ ਹੱਥੀਂ ਚਵਾਈ ਕੀਤੀ ਆ,
ਹਾਂਜੀ, ਹੱਥੀਂ ਕੀਤੀ ਅਸੀਂ ਤੇ, ਵੈਸੇ ਤਾਂ ਮਸ਼ੀਨਾਂ ਹੀ ਹੋਣੀ, ਤੁਹਾਨੂੰ ਪਤਾ ਵੀ ਇਹ ਕਰਮਾਂ ਵਾਲੀ ਪਤਾ ਨਹੀਂ ਹੁਣ 35 ਤੇ ਖਲੋਂਦੀ, 40 ਤੇ ਖਲੋਂਦੀ ਆ।
ਇਹ ਪੱਕੀ ਗੱਲ ਆ ਹਨਾ
ਹਾਂ, ਅਜੇ ਤੇ ਆਪਾਂ ਬੌਲਾ ਹੀ ਕਹਿ ਸਕਦੇ 26-27 ਕਿਲੋ ਬੌਲਾ ਹਾਲ ਦੀ ਘੜੀ ਹੈਗਾ ਵਾ। ਤੇ ਅਜੇ ਕੱਲ ਰਾਤ ਦੀ ਸੂਈ ਆ, ਅਜੇ ਚੌਥੇ ਡੰਗ ਦੀ ਹੁਣ ਚਵਾਈ ਹੋਣੀ, ਅਜੇ ਬੌਲੀ ਬਣਦੀ ਆ।
ਜੀ। ਜੀ ਬਿਲਕੁਲ।
ਹਾਂ, ਤੇ ਬਾਕੀ ਦੁੱਧ ਸੇਵਾ ਦਾ ਭਾਵੇਂ ਕੋਈ 40 ਕਰ ਲੇ, ਭਾਵੇਂ 40 ਵੀ ਟੱਪ ਜੇ।
ਆ ਮਸ਼ੀਨੀ ਚਵਾਈ ਕਰਨ ਲੱਗ ਪਿਆ ਤੇ ਇਹੋ ਜਿਹੇ ਮੈਨੂੰ ਲੱਗਦਾ ਵੀ ਜਿੱਡੇ ਢਾਂਚੇ ਦੀ ਆ ਉਹ ਹਿਸਾਬ ਨਾਲ ਹੋ ਸਕਦਾ ਵੀ 40 ਤੋਂ ਪਲੱਸ ਵੀ ਚੱਲੇ ਹਨਾ।
ਹਾਂ ਹਾਂਜੀ, ਜਾ ਸਕਦੀ ਹੈ। ਤੇ ਬਾਕੀ ਹਾਂਜੀ ਹਾਂਜੀ, ਪਹਿਲਾਂ ਵੀ ਉਹਨਾਂ ਮਸ਼ੀਨ ਤੇ ਚੋਂਦੇ ਰਹੇ, ਜਿੰਨਾ ਕੋ ਆਪਾਂ ਲਿਆਂਦੀ ਆ ਨਾ, ਮਸ਼ੀਨੀ ਚਵਾਈ ਕਰਦੇ ਰਹੇ ਆ।
ਮਸ਼ੀਨੀ ਚਵਾਈ ਹੋ ਜਾਏ ਤਕਰੀਬਨ ਕੋਈ 2-3 ਟਾਈਮ ਵੀ ਚੋਣੀ ਪੈ ਸਕਦੀ ਹੈ। ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਪਿਛਲੇ ਸੂਏ ਦਾ ਕੋਈ ਮਿਲਕ ਰਿਕਾਰਡ ਕੋਈ ਭੈਣ ਭਰਾਵਾਂ ਸੱਜਣ ਵੀਰਾਂ ਤੋਂ ਪੁੱਛਿਆ ਬੈਕ ਸਾਈਡ?
ਪਿਛਲੇ ਦਾ ਉਹਨਾਂ ਦੱਸਿਆ ਜੀ ਵੀ 32 ਪਲੱਸ ਚੱਲੀ ਆ ਪਿਛਲੇ ਸੂਏ।
32 ਪਲੱਸ।
ਹਾਂਜੀ
ਲਓ ਵੀ 32 ਲੀਟਰ ਤੋਂ ਦੋਸਤੋ ਪਲੱਸ ਜਿਹੜੀ ਮਿਲਕਿੰਗ ਹੈ ਇਸ ਵੈੜ ਨੇ ਕਰਾਈ ਆ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਸੋਹਣਾ। ਅੱਗੋਂ ਤੁਸੀਂ ਵੇਖੋਗੇ ਬਿਲਕੁਲ ਜਿਵੇਂ ਬਰੀਕ ਪਤਲੇਪਨ ਦੇ ਵਿੱਚ, ਲੰਬੀ ਗਰਦਨ, ਛੋਟਾ ਕੰਨ, ਸਮਾਲ ਫੇਸ, ਸਟੇਟ ਪਟਾ। ਇਹ ਜਿਹੜੀ ਦੋਸਤੋ ਇਹਦੇ ਬਿਲਕੁਲ ਮਾਰਕਿੰਗ ਜਾਂ ਕਰੈਕਟਰ ਦੀ ਗੱਲ ਕਰ ਲਈਏ, ਉੱਪਰੋਂ ਬਿਲਕੁਲ ਫਲੈਟ ਸਟੇਟ, ਕੋਈ ਇਹ ਨਹੀਂ ਹੈਗਾ ਕੋਈ ਐਨੀਮਲ ਵੱਡੇ ਕੱਦ ਵਿੱਚ ਤੇ ਕੁੱਬ ਕੱਢਦਾ, ਠੀਕ ਹੈ ਜੀ। ਉੱਪਰੋਂ ਬਿਲਕੁਲ ਸਟੇਟ ਫਲੈਟ। ਹਵਾਨੇ ਲੇਵੇ ਦੀ ਇੱਕ ਵਾਰੀ ਆਪਾਂ ਤੁਹਾਨੂੰ ਥੋੜੀ ਲਾਗਿਓਂ ਵਿਖਾ ਦਈਏ, ਆਹ ਕਰੋ ਚੈੱਕ ਜੀ। ਸੋ ਵੇਨਸ ਹਵਾਨੇ ਚੱਡੇ ਦੇ ਉੱਪਰ ਕਾਫੀ ਮੋਟੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਠੀਕ ਹੈ ਜੀ। ਬਾਕੀ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ।
ਸੋਹਣੀ ਅੱਡਰ ਸਾਈਜ਼ ਦੇ ਵਿੱਚ ਆ। ਬੇਮਲੂਮੀ ਕੋਈ ਨਾਰਮਲ ਦਰਮਿਆਨੀ ਬੇਮਲੂਮੀ ਕੋਈ ਭਲੂਣ ਹੋ ਸਕਦੀ ਆ। ਬਾਕੀ ਅੱਡਰ ਤੁਸੀਂ ਵੇਖ ਸਕਦੇ ਜੇ ਬਿਲਕੁਲ, ਠੀਕ ਹੈ, ਫੱਟੇ ਲਾਈ ਫਿਰਦੀ ਹੈ ਕਰਮਾਂ ਵਾਲੀ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਰਸ਼ਨ ਮੇਲੇ ਕਰਾਉਣੇ ਆ ਵਹਿੜ ਦੇ। ਬਹੁਤ ਜ਼ਿਆਦੀ ਬਾਕਮਾਲ ਖੂਬਸੂਰਤ, ਠੀਕ ਆ ਜੀ। ਸੋ ਬਿਊਟੀ ਦੇ ਵਿੱਚ ਵੀ, ਬਾਡੀ ਸਟਰਕਚਰ ਦੇ ਵਿੱਚ ਵੀ ਬਹੁਤ ਜ਼ਿਆਦੀ ਕਮਾਲ ਆ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬੈਕ ਅੱਡਰ ਕਾਫੀ ਐਕਸਟਰਾ ਆਰਡੀਨਰੀ, ਠੀਕ ਆ ਜੀ। ਬਹੁਤ ਸੋਹਣੀ ਲੈਂਥ, ਲੰਬਾਈ ਦੀ ਗੱਲ ਕਰ ਲਈਏ ਵੈੜ ਦੇ, ਹਾਈਟ ਕੱਦ ਦੀ, ਬੇਲ ਵੀ ਸਪੈਸ਼ਲ, ਉਚਾਈ ਵੀ ਸਪੈਸ਼ਲ।
ਤੋਰੀ ਆ ਉਰੇ।
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਵੇਨਸ ਇਧਰ ਬਹਿਣੀ ਵਾਲੇ ਪਾਸੇ ਵੀ ਦਿਖਾ ਦਿੰਦੇ ਆ। ਇੱਕ ਮਿੰਟ ਵੀਰੇ ਰੁਕਿਓ ਜੀ। ਆਹ ਦੇਖੋ, ਠੀਕ ਹੈ ਜੀ।
ਪੱਧਰੇ ਥਾਂ ਕਰ ਲਾ।
ਹਾਂ, ਇੱਥੇ, ਹਾਂ ਲੰਮਾ ਇੱਥੇ ਇੱਕ ਦੋ ਗੇੜੇ ਕਢਾ ਦਿਓ, ਤੋਰ ਦਿਓ ਅੱਜ ਵੀਰੇ।
ਹਾਂ, ਇੱਥੋਂ ਘੁਮਾ ਲਾ।
ਸੋ ਜਿਹੜਾ ਮੇਰਾ ਭਰਾ ਤਕਰੀਬਨ ਦੋਸਤੋ ਕੋਈ 28, 30, 32 ਜਾਂ 32 35 ਲੀਟਰ ਤੋਂ ਪਲੱਸ ਵਹਿੜਾਂ ਪਾਉਣਾ ਚਾਹੁੰਦਾ, ਉਹਨਾਂ ਲਈ ਤਕਰੀਬਨ ਇੱਕ ਬਹੁਤ ਵਧੀਆ ਖੂਬਸੂਰਤ ਤੇ ਗਹਿਣਾ ਚੀਜ਼ ਆ। ਤਕਰੀਬਨ ਹਰੇਕ ਭਰਾ ਨੂੰ ਹੁੰਦਾ ਵੀ ਕੋਈ 30 35 ਲੀਟਰ ਤੋਂ ਪਲੱਸ ਮਿਲਕਿੰਗ ਕਰਾਉਣ ਵਾਲੇ ਪਸ਼ੂ ਖਰੀਦੀਏ, ਸੋ ਡੇਅਰੀ ਦੇ ਵਿੱਚ ਇੱਕ ਚੰਗਾ ਪ੍ਰੋਫਿਟ ਹੋ ਸਕੇ। ਬਾਕੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਵੈੜ ਬਹੁਤ ਖੂਬਸੂਰਤ, ਸੋਹਣੇ ਹਵਾਨੇ ਚੱਡੇ ਲੇਵੇ ਦੇ ਵਿੱਚ ਆ। ਸੋ ਚਵਾਈ ਤੁਸੀਂ ਨਾਲ ਦੀ ਨਾਲ ਜ਼ਰੂਰ ਦੇਖ ਲਓਗੇ। ਬਹੁਤ ਸੋਹਣਾ ਬਾਡੀ ਸਟਰਕਚਰ ਆਹ ਦੇਖੋ ਜੀ।
ਪਰ ਇਹਨੂੰ ਕਰ ਲਾ ਪੱਧਰੇ ਥਾਂ।
ਕੋਈ ਗੱਲ ਨਹੀਂ, ਇੱਕ ਵਾਰ ਬੰਨ ਲਓ ਜੀ। ਹਾਂਜੀ ਬਾਬਾ ਜੀ, ਵਾਕਿਆ ਕੋਈ ਜੋੜ ਤੋੜ ਹੀ ਨਹੀਂ ਹੈਗਾ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ, ਨਹੀਂ ਕਹਿ ਹੀ ਨਹੀਂ ਸਕਦੇ ਵੀ ਇਹ ਫਾਰਮ ਤੋਂ ਲਈ ਆਪਾਂ।
ਹਾਂ, ਨਹੀਂ ਸੋਹਣੀ ਵੈੜ ਆ, ਚੰਗੀ ਆ। ਹਾਂ ਠੀਕ ਆ।
ਹਾਂ, ਫਾਰਮ ਵਾਲੀ ਹੈ।
ਇੱਕ ਵਾਰੀ ਬਾਬਾ ਜੀ ਦੀ ਕੀਮਤ ਆ, ਇਹਦੀ ਡਿਮਾਂਡ ਆਪਾਂ ਕਰ ਦਈਏ, ਮੁੱਲ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ ਵੈੜ?
ਡਿਮਾਂਡ ਤੇ ਭਾਜੀ ਤੁਹਾਨੂੰ ਪਤਾ ਹੀ ਹੈ ਵੀ ਇਹੋ ਜਿਹੇ ਤੋਹਫੇ ਹੁਣ 1.5 1.5 ਪੌਣੇ 2-2 ਲੱਖ ਰੁਪਈਆ ਲੋਕ ਭਾਵੇਂ ਮੰਡੀ 'ਚ ਹੋਇਆ ਤੇ 2.5 2.5 ਲੱਖ ਵੀ ਕਰੀ ਜਾਂਦੇ ਆ, ਪਰ ਆਪਾਂ ਦੇਣੇ ਲੈਣ ਦੇਣ ਵਾਲੀ ਗੱਲ ਕਰਨੀ, ਬਹੁਤਾ ਜ਼ਿਆਦਾ ਨਹੀਂ ਕਰਨਾ, ਨਾ ਪੌਣੇ 2 ਨਾ 1.5, 1.35 ਮੁੱਲ ਆਪਾਂ ਕਰਨਾ ਤੇ 1.30 ਦੇ ਵਿੱਚੋਂ ਆਪਾਂ ਭੈਣ ਭਰਾ ਆਏ ਗਏ ਦਾ ਮਾਣ ਤਾਣ ਕਰ ਦਾਂਗੇ।
ਤਾਂ ਬਿਲਕੁਲ। ਹਾਂਜੀ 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 ਹਾਂਜੀ। 1.30 ਚੋਂ।
ਹਾਂ, ਜਿਹਨੇ ਨਰਖ ਪਰਖ ਵਾਲਾ ਭੈਣ ਭਰਾ ਤੁਹਾਨੂੰ ਪਤਾ ਹੀ ਹੈ, ਜਿਹਨੂੰ ਇਹਦਾ ਪਤਾ ਹੈ ਇਸ ਚੀਜ਼ ਦਾ ਉਹਨੇ ਲੈਣੀ ਆ, ਹਾਰੀ ਸਾਰੀ ਤੇ ਵੱਸ ਦੀ ਗੱਲ ਨਹੀਂ ਹੈਗੀ।
ਬਿਲਕੁਲ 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 ਬਿਲਕੁਲ।
ਹਾਂ, ਬਾਕੀ ਭੈਣ ਭਰਾ ਆਏ ਗਏ ਦਾ ਮਾਣ ਜ਼ਰੂਰ ਕਰਾਂਗੇ ਥੋੜ੍ਹਾ ਬਹੁਤ ਜਿੰਨਾ ਹੋ ਸਕਿਆ।
ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਇਹ ਰੇਟ, ਇਹ ਡਿਮਾਂਡ ਬਾਬਾ ਨਰਿੰਦਰ ਸਿੰਘ ਉਹਨਾਂ ਨੇ ਕੀਤੀ ਆ, 1,35,000 ਕਰਾ ਲਓ, ਠੀਕ ਹੈ ਜੀ, 1,40,000। ਬਾਕੀ ਕੋਈ ਜੋੜ ਤੋੜ ਨਹੀਂ ਹੈਗਾ, ਜਿੰਨਾ ਮਰਜ਼ੀ ਮੁੱਲ ਕਰਾਈ ਚੱਲੇ ਕੋਈ ਭਰਾ। ਲੈਣ ਦੇਣ ਜਿਹੜਾ ਐਂਡ ਤੋਂ ਐਂਡ 1.30 ਦੀ, 1.30 ਦੀ।
ਹਾਂਜੀ ਹਾਂ ਥੋੜਾ
ਲਓ ਵੀ ਲੈਣ ਦੇਣ ਜਿਹੜਾ ਦੋਸਤੋ ਯੈਸ ਨੋ ਆ, ਉਹ 1,30,000 ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜੂਗੀ।
ਹਾਂ
ਸੋ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ। ਉਸ ਤੋਂ ਪਹਿਲਾਂ ਆਪਣੇ ਕੰਟੈਕਟ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ ਜੀ।
ਹਾਂਜੀ, 62834 60340।
ਠੀਕ ਹੈ ਜੀ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਅੱਜ ਇੱਕ ਵਿਸ਼ੇਸ਼ ਆਪਣੀ ਜਿਹੜੀ ਇਹ ਵੀਡੀਓ ਸੀਗੀ ਇਸ ਵਹਿੜ ਦੇ ਉੱਪਰ, ਇੱਕੋ ਇੱਕ ਨਗ ਤੁਹਾਨੂੰ ਦਿਖਾਉਣਾ ਸੀਗਾ, ਬਹੁਤ ਜ਼ਿਆਦਾ ਖੂਬਸੂਰਤ ਐਨੀਮਲ ਪਸੰਦ ਆਇਆ ਹੋਊਗਾ, ਠੀਕ ਆ ਜੀ। ਸੋ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਭਰਾ ਜਾਂ ਚਾਹਵਾਨ ਖਾਸ ਤੌਰ ਤੇ ਪਸ਼ੂ ਪਾਲਕ ਭਰਾ ਦੇ ਕੋਲ ਆਪਣੀ ਇਹ ਵੀਡੀਓ ਪਹੁੰਚ ਸਕੇ, ਜਿਹੜਾ ਕੋਈ ਭਰਾ ਚੰਗੇ ਫਾਰਮ ਜਾਂ ਸਮਾਲ ਫਾਰਮ ਚਾਹੇ ਲਾਰਜ ਫਾਰਮ ਦੇ ਵਿੱਚ ਵਹਿੜ ਪਾਉਣ ਦਾ ਚਾਹਵਾਨ ਆ ਤੇ ਉਹਦੇ ਧਿਆਨ ਦੇ ਵਿੱਚ ਇਹ ਵੀਡੀਓ ਆ ਜਾਏ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।